ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਫਸਟ ਆਪਣੇ ਬਹੁਤ ਸੋਹਣੇ ਸੂਟ ਹੋਣਗੇ, ਸ਼ਿਮਰ ਸਿਲਕ ਦੇ ਵਿੱਚ ਸੂਟ ਰਹੇਗਾ ਜੀ, ਬਹੁਤ ਸੋਹਣਾ, ਨਾਲ ਮਸਲੀਨ ਦਾ ਦੁਪੱਟਾ ਹੋਏਗਾ। ਦੁਪੱਟੇ ਤੇ ਫੋਰ ਸਾਈਡ ਕਟਵਰਕ ਦਾ ਕੰਮ ਕੀਤਾ ਹੋਇਆ ਆ ਤੇ ਸ਼ਰਟ ਤੇ ਬਹੁਤ ਸੋਹਣਾ ਕੰਮ ਕੀਤਾ। ਨੈਕਸਟ ਆ ਸ਼ਿਮਰ ਦੇ ਵਿੱਚ ਹੋਣਗੇ, ਨਾਲ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਰਹੇਗਾ, ਬਹੁਤ ਸੋਹਣਾ ਹੈਂਡ ਵਰਕ ਦਾ ਜਿਹੜਾ ਆ ਸਿੱਪੀ ਦਾ ਕੰਮ ਕੀਤਾ ਹੋਇਆ, ਠੀਕ ਹੈ ਜੀ, ਫੁੱਲੀ ਸ਼ਰਟ ਤੇ ਤੇ ਬਾਟਮ ਤੇ। ਨੈਕਸਟ ਆਹ ਵਾਲਾ ਸੋਲੋ ਪੀਸ ਅਵੇਲੇਬਲ ਆ, ਚੈੱਕ ਕਰੋ, ਬਾਟਮ ਤੇ ਵੀ ਕੰਮ ਕੀਤਾ ਬਹੁਤ ਸੋਹਣਾ, ਫੋਰ ਸਾਈਡ ਜਿਹੜਾ ਦੁਪੱਟੇ ਤੇ ਕੀਤਾ। ਨੈਕਸਟ ਆਹ ਵਾਲਾ ਸੂਟ ਬਹੁਤ ਸੋਹਣਾ ਜੀ, ਦੁਪੱਟਾ ਜਿਹੜਾ ਉਸ ਤੋਂ ਵੀ ਵਧੀਆ ਆ। ਇਹਦੇ ਵਿੱਚ ਵੀ ਕਾਫੀ ਰੰਗ ਹੈਗਾ। ਜਿਹੜਾ ਦੁਪੱਟਾ ਬਹੁਤ ਸੋਹਣਾ, ਜਿਹੜਾ ਫੁਲਕਾਰੀ ਸਟਾਈਲ ਬਣਿਆ ਹੋਇਆ, ਡਿਫਰੈਂਟ ਹੀ ਹੈ ਜਿਹੜਾ ਬਣਿਆ ਹੋਇਆ ਦੁਪੱਟਾ ਜੀ। ਦੁਪੱਟੇ ਤੇ ਫੋਰ ਸਾਈਡ ਜਿਹੜਾ ਸਾਰੇ ਹੀ ਵਰਕ ਕੀਤਾ ਹੋਇਆ ਹੈ ਜੀ, ਠੀਕ ਹੈ ਜੀ। ਨੈਕਸਟ ਆਹ ਵਾਲਾ ਸੋਲੋ ਪੀਸ ਅਵੇਲੇਬਲ ਹੈ, ਡਸ਼ੀਨ ਕਰੇਪ ਦਾ ਫੈਬਰਿਕ ਰਹੇਗਾ। ਨੈਕ ਦੇਖੋ, ਨੈਕਲਸ ਟਾਈਪ ਬਹੁਤ ਸੋਹਣਾ ਬਣਿਆ ਆ, ਬਾਟਮ ਤੇ ਸਲੀਵਸ ਤੇ ਵਰਕ ਹੈ ਜੀ। ਨੈਕਸਟ ਆਹ ਵਾਲੇ, ਇਹਦੇ ਵਿੱਚ ਆਪਣੇ ਕੋਲ ਚਾਰ ਤੋਂ ਪੰਜ ਰੰਗ ਅਵੇਲੇਬਲ ਆ। ਬਹੁਤ ਸੋਹਣਾ ਸੂਟ ਹੈ ਜੀ, ਨਾਲ ਦੁਪੱਟਾ ਦੇਖੋ, ਦੁਪੱਟੇ ਤੇ ਵਰਕ ਕੀਤਾ ਹੋਏਗਾ। ਮੋਸਟਲੀ ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਠੀਕ ਹੈ ਜੀ, ਸਭ ਦੇ ਦੁਪੱਟਿਆਂ ਤੇ ਕੁਛ ਨਾ ਕੁਛ ਵਰਕ ਜਾਂ ਲੈਸ਼ ਵਗੈਰਾ ਲਗਾ ਕੇ ਫਰਨਿਸ਼ਿੰਗ ਕੀਤੀ ਹੋਏਗੀ ਜੀ ਪ੍ਰੋਪਰ। ਨੈਕਸਟ ਆ ਸੈਲੀਬ੍ਰਿਟੀ ਸੂਟ ਹੈ ਜੀ। ਨੈਕਸਟ ਆ ਨੈਚੁਰਲ ਕਰੇਪ ਦਾ ਸੂਟ ਰਹੇਗਾ ਜੀ, ਬਹੁਤ ਸੋਹਣਾ, ਬੈਕ ਨੈਕ ਵੀ ਬਣਿਆ ਹੋਇਆ, ਫਰੰਟ ਬਣਿਆ ਹੋਇਆ, ਸਲੀਵਸ ਤੇ ਬਾਟਮ ਕੀਤਾ ਹੋਇਆ ਕੰਮ। ਨੈਕਸਟ ਆ ਡਸ਼ੀਨ ਕਰੇਪ ਵਿੱਚ ਹੀ ਹੋਏਗਾ, ਬਲੈਕ ਕਲਰ ਹੋਏਗਾ ਜੀ, ਨਾਲ ਚਿਨੌਨ ਦਾ ਜਿਹੜਾ ਦੁਪੱਟਾ ਰਹੇਗਾ। ਨੈਕਸਟ ਡਾਇਮੰਡ ਟਿਸ਼ੂ ਦਾ ਫੈਬਰਿਕ ਰਹੇਗਾ, ਸਲੀਵਸ ਤੇ ਵਰਕ ਬਾਟਮ ਤੇ ਕੀਤਾ ਹੋਏਗਾ, ਘੇਰੇ ਤੇ, ਨੈਕ ਤੇ। ਬਾਕੀ ਜੀ ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਵਰਕ ਪਸੰਦ ਆਉਂਦਾ ਹੈ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਕਰਵਾ ਸਕਦੇ ਹੋ ਜੀ। ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਫੈਬਰਿਕ ਤੇ ਕਰਵਾਉਣਾ ਆ ਤਾਂ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਸਭ ਦਾ ਕਿਸੇ ਦਾ ਵੀ ਤੁਸੀਂ ਸਾਰੇ ਹੈਂਡ ਵਰਕ ਦੇ ਸੂਟ ਹੋਣਗੇ, ਹੈਂਡ ਵਰਕ ਦਾ ਕੰਮ ਕਿਸੇ ਵੀ ਕਲਰ ਤੇ ਫੈਬਰਿਕ ਤੇ ਜਿਹੜਾ ਕਰਵਾਉਣਾ ਕਰਵਾ ਸਕਦੇ ਹੋ। ਨੈਕਸਟ ਡਾਇਮੰਡ ਟਿਸ਼ੂ ਦਾ ਹੋਏਗਾ, ਨਾਲ ਬਾਟਮ ਪਲੇਨ ਰਹੇਗੀ, ਬਾਟਮ ਹੋਏਗੀ ਆਫ ਵਾਈਟ ਜੀ। ਨੈਕਸਟ ਆਹ ਵਾਲਾ ਸੂਟ ਬਹੁਤ ਸੋਹਣਾ ਹੋਏਗਾ ਜੀ, ਚੈੱਕ ਕਰੋ, ਘੇਰੇ ਤੇ ਵਰਕ ਕੀਤਾ, ਨੈਕ ਤੇ ਕੀਤਾ ਹੋਇਆ ਤੇ ਇਹਦੇ ਵਿੱਚ ਚਾਰ ਤੋਂ ਪੰਜ ਕਲਰ ਅਵੇਲੇਬਲ ਹੈ। ਲਾਈਟ, ਡਾਰਕ ਸਾਰੇ ਤਰ੍ਹਾਂ ਦੇ ਕਲਰ ਅਵੇਲੇਬਲ ਹੈ ਜੀ ਇਹਨਾਂ ਵਿੱਚ ਵੀ। ਨੈਕਸਟ ਆਹ ਵਾਲਾ ਸੂਟ ਬਹੁਤ ਸੋਹਣਾ, ਦੁਪੱਟਾ ਜਿਹੜਾ ਉਸ ਤੋਂ ਵੀ ਵਧੀਆ ਜੀ। ਕੁਝ ਦੁਪੱਟੇ ਇੱਦਾਂ ਦੇ ਆ ਜਿਹੜੇ ਆਪਣੇ ਸੂਟ ਦੀ ਗ੍ਰੇਸ ਨੂੰ ਹੋਰ ਵੀ ਵਧਾ ਦਿੰਦੇ ਆ। ਦੁਪੱਟਾ ਜਦੋਂ ਵਧੀਆ ਹੋਵੇ ਤਾਂ ਸੂਟ ਦੀ ਗ੍ਰੇਸ ਆਟੋਮੈਟਿਕਲੀ ਜਿਹੜੀ ਆ ਵੱਧ ਜਾਂਦੀ ਆ।
ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਤੁਸੀਂ ਜਿੱਦਾਂ ਕਹੋਗੇ ਉੱਦਾਂ ਤੁਹਾਨੂੰ ਸੂਟ ਰੈਡੀ ਮਿਲ ਜਾਏਗਾ, ਆਪਣੇ ਡਿਮਾਂਡ ਦੇ ਅਕੋਰਡਿੰਗ ਜਿੱਦਾਂ ਵੀ ਬਾਏ ਕਰਨਾ। ਬਾਕੀ ਜੀ ਇਹ ਵਾਲੇ ਪੀਸ ਆਪਣੇ ਕੋਲ ਸਾਰੇ ਰੈਡੀ ਅਵੇਲੇਬਲ ਹੈ ਜੀ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਤੁਸੀਂ ਆਰਡਰ ਕਰਕੇ ਲੈ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਰੈਡੀ ਕਰਵਾਉਣਾ ਆ, ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਕਿਸੇ ਮਸ਼ੀਨ ਵਰਕ ਕਰਾਉਣਾ, ਆਰੀ ਵਰਕ ਕਰਾਉਣਾ ਆ, ਹੈਂਡ ਵਰਕ ਕਰਵਾਉਣਾ ਆ, ਕਿਸੇ ਵੀ ਫੈਬਰਿਕ 'ਤੇ ਕਰਾਉਣਾ, ਕਿਸੇ ਵੀ ਕਲਰ 'ਤੇ ਕਰਾਉਣਾ, ਕਿਸੇ ਅਕੋਰਡਿੰਗ ਵੀ ਆਪਣੇ ਕੋਲ ਤੁਸੀਂ ਦੱਸ ਕੇ ਜਿਹੜਾ ਰੈਡੀ ਕਰਵਾ ਸਕਦੇ ਹੋ। ਬਾਕੀ ਜੀ ਨੰਬਰ ਸਕਰੀਨ 'ਤੇ ਸ਼ੋ ਹੋ ਰਿਹਾ ਹੋਏਗਾ। ਸੂਟ ਰਿਲੇਟਡ ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ, ਤੁਸੀਂ ਲੈ ਸਕਦੇ ਹੋ ਜੀ। ਨੈਕਸਟ ਆ ਸੋਲੋ ਪੀਸ ਅਵੇਲੇਬਲ ਆ ਜੀ। ਨੈਕ ਬਹੁਤ ਸੋਹਣਾ ਬਣਿਆ ਹੋਇਆ, ਜਿਹੜਾ ਦੁਪੱਟਾ ਆ ਉਹ ਨੀਚੇ ਦੇਖੋ, ਬਹੁਤ ਹੀ ਸੋਹਣਾ, ਜਿਹੜਾ ਬਹੁਤ ਹੀ ਗ੍ਰੇਸ ਸੂਟ ਦੀ ਬਣਾਉਂਦਾ ਆ। ਨੈਕਸਟ ਆਹ ਵਾਲਾ ਬਹੁਤ ਸੋਹਣਾ ਸੂਟ ਹੋਏਗਾ, ਨੈਕ ਬਣੇ। ਪਹਿਲਾਂ ਵੀ ਆਪਾਂ ਕਾਫੀ ਸੂਟ ਸੇਲ ਕੀਤੇ ਤੇ ਦੁਬਾਰਾ ਹੀ ਸੂਟ ਆਇਆ ਜੀ। ਨੈਕਸਟ ਲਾਸਟ ਆਪਣੇ ਕੋਲ ਆਹ ਵਾਲਾ ਸੂਟ ਹੈਵੀ ਹੋਏਗਾ, ਸ਼ਰਟ ਪੂਰੀ ਹੈਵੀ ਹੋਏਗੀ ਤੇ ਚੁੰਨੀ ਜਿਹੜੀ ਪੂਰੀ ਹੈਵੀ ਫੁਲਕਾਰੀ ਸਟਾਈਲ ਹੋਏਗੀ। ਧੰਨਵਾਦ ਜੀ।